ਟਾਂਡਾ ਉੜਮੁੜ ਅਧੀਨ ਪੈਂਦੇ ਪਿੰਡ ਰੜਾ ਨੇੜੇ 1.5 ਕਿਲੋ ਅਫੀਮ ਸਣੇ ਮੁਲਜ਼ਮ ਆਇਆ ਪੁਲਿਸ ਅੜਿੱਕੇ।
ਮਾੜੇ ਅਨਸਰਾਂ ਦੇ ਖਿਲਾਫ, nasha ਸਮਗਲਰਾਂ ਦੇ ਖਿਲਾਫ ਤੇ ਹੋਰ ਭੈੜੇ ਅਨਸਰਾਂ ਦੇ ਖਿਲਾਫ। ਦੌਰਾਨੇ ਚੈਕਿੰਗ ਆਪਣੇ ASI Rajveer Singh ਨੇ ਨਾਕੇ ਦੌਰਾਨ ਇੱਕ ਵਿਅਕਤੀ ਜਿਹੜਾ ਪੈਦਲ ਤੁਰਿਆ ਆਉਂਦਾ ਨੂੰ ਚੈੱਕ ਕੀਤਾ ਤੇ ਜਿਹਦੇ ਕੋਲੋਂ 1.5 ਕਿਲੋ ਅਫੀਮ ਬਰਾਮਦ ਹੋਈ, ਜਿਹਨੇ ਆਪਣਾ ਨਾਮ ਅਜੇ ਮੋਰੀਆ, ਪੁੱਤਰ ਨਰਿੰਜਨ ਲਾਲ, ਵਾਸੀ ਹਾਊਸ ਨੰਬਰ 266, ਪਾਲ ਕਲੋਨੀ, ਤਹਿਸੀਲ ਘੇਟ ਕਰਮ ਖਾਨ, ਥਾਣਾ ਅਲਰੋਆ, ਜ਼ਿਲ੍ਹਾ ਬਰੇਲੀ, UP ਦੱਸਿਆ, ਜਿਹਨੂੰ ਮੌਕੇ ਤੇ ਇਸ ਅਫੀਮ ਦੇ ਕਾਬੂ ਕਰਕੇ ਇਹਦੇ ਖਿਲਾਫ ਮੁਕੱਦਮਾ ਨੰਬਰ 39 ਦਰਜ ਕੀਤਾ ਗਿਆ। ਦੌਰਾਨੇ ਪੁੱਛਗਿੱਛ ਇਹਨੇ ਮੰਨਿਆ ਕਿ ਮੈਂ ਪਹਿਲਾਂ ਵੀ ਇੱਥੇ ਦੋ ਚਾਰ ਵਾਰੀ ਅਫੀਮ ਏਰੀਏ 'ਚ ਦੇ ਕੇ ਗਿਆ। ਜਿਹੜੇ ਬੰਦੇ ਨੂੰ ਅਫੀਮ ਦੇ ਕੇ ਗਿਆ, ਉਹਨਾਂ ਬਾਰੇ ਵੀ ਅਸੀਂ ਉਹਨੂੰ ਪੁੱਛਗਿੱਛ ਡੂੰਘਾਈ ਨਾਲ ਕਰ ਰਹੇ ਹਾਂ। ਇਹਦਾ ਰਿਮਾਂਡ ਲੈਣ ਤੋਂ ਬਾਅਦ ਦੋਸ਼ੀ ਦੇ ਪਿੱਛੋਂ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ ਉਹ ਕਲੀਅਰ ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।